ਕਰਣੇ ਵਿਨਿਯੋਗः ਪృਥ्वीदेਵਾय ਆਧਾਰਭੂਤਾय ਪਰਮਾਸਨਾय ਨਮੋ ਨਮः। ਆਦਿ ਆਧਿਆਤਮਿਕ ਗ੍ਰੰਥ ਨਿਵൃੱਤੀਕਰणार्थं हेतवे दस्योरग्य प्राप्तिकरणार्थम् आप्राप्तलक्ष्मी प्राप्त्यर्थं च समस्त परिवारस्य गृह शान्ति समृद्ध्यर्थं आदिते।
पूजा को स्वीकार करो। जिस कामना के लिए संकट है, कष्ट है, हमेशा के लिए आप दूर कर दो और शरीर की तंदुरुस्ती प्रदान करो। देश विदेश में हमारे जी आपकी पूजा करना, कोई भी पापी रहेगा आपकी पूजा करना वो भी प्रसन्न हो जाए। हमारी कुंडली के अंदर पितृ भी दोष हो, गज केसरी दोष हो, कोई वास्तु दोष हो घर के अंदर, वो भी हमेशा ही पटाला जिले अंतर्गत है। पटाला ग्राम के मुंता अपने पिंड पटाला में रहते हैं सर जी। मोहाली हरिओम चंडीगढ़ जिले अंतर्गत ही मोहाली ग्राम का मुंता नाम से प्रसिद्ध नाम है। एवं गुण विशेषण विशेषता सुपूर्ण तथा प्राप्ति काम है। मनोकामना पूर्ण सिद्ध्यर्थम महा हरि ओम मह ए जन्मनि जन्मनि सर्वपाप क्षय दोष दूर करणार्थम मैं पंजाब प्रांत अंतर्गत पंजाब शहरे पंजाब नगरे हरि ओम ए जन्मनि जन्मनि सर्वपाप क्षय दोष दूर करणार्थम बटाला जिले अंतर्गत श्री परशुराम स्थान से श्री शंकर भगवान आशुतोष महाराज विशेष कृपा प्राप्ति करणार्थम है। श्री शंकर भगवान जी विशेष कृपा प्राप्ति करणार्थम है। हरि ओम ओम मासोत्तमे मासे श्रावण मासे अमुक पक्ष है। हरि ओम पत्रम पुष्पम फलम तोयम यो मे भक्ता पृच्छति तदहं पुष्पम प्रयतात्मनः। ओम नाभ्यासीदन्तर्गवं शीर्ष्णो देवो संवर्तत पदभ्यां मोमेदश श्रोता तथा लोका अकल।
ਮੈਂ ਗੁਰ ਅਮਨਪ੍ਰੀਤ ਸਿੰਘ ਬੈਂਸ, ਵਣ ਮੰਡਲ ਅਫਸਰ ਪਟਿਆਲਾ। ਅੱਜ ਆਪਾਂ ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਪਟਿਆਲਾ ਵਿਖੇ ਰਾਜਪੁਰਾ ਪਟਿਆਲਾ ਰੋਡ ਤੇ ਖੜ੍ਹੇ ਹਾਂ। ਇੱਥੇ ਸਾਵਣ ਦਾ ਮਹੀਨਾ ਕਾਰਨ ਕਈ ਦਿਨ ਤੋਂ ਸ਼ਰਧਾਲੂ ਸ਼ਿਵਜੀ ਮਹਾਰਾਜ ਦੀ ਪੂਜਾ ਅਰਚਨਾ ਕਰ ਰਹੇ ਨੇ ਤੇ ਵੱਧ ਤੋਂ ਵੱਧ ਸਮਾਗਮ ਹੋ ਰਹੇ ਨੇ ਰੋਜ਼। ਸੋ ਕੌਸ਼ਿਕ ਜੀ ਨੇ ਅੱਜ ਮੈਨੂੰ ਵੀ ਇੱਥੇ ਬੁਲਾਇਆ ਸੀ। ਅਸੀਂ ਵੀ ਅੱਜ ਸਾਰੇ ਸਟਾਫ ਦੇ ਨਾਲ ਇੱਥੇ ਚੜ੍ਹਦੀਆਂ ਕਲਾਂ ਲਈ ਤੇ ਵੱਧ ਤੋਂ ਵੱਧ ਹਰਿਆਲੀ ਲਾਉਣ ਲਈ ਪੂਜਾ ਅਰਚਨਾ ਕੀਤੀ ਹੈ।
हमारा यश सम्मान व्यापार हमारा क्षेत्र चलता है, किसी भी प्रकार की कोई कमी ना आए।
ਇਸ ਤੋਂ ਬਾਅਦ ਹਾਜ਼ਰ ਸ਼ਰਧਾਲੂਆਂ ਨੂੰ ਵੱਧ ਤੋਂ ਵੱਧ ਪੌਦੇ ਲਗਾਉਣ, ਤਾਂ ਜੋ ਸਾਉਣ ਦਾ ਮਹੀਨਾ ਹੀ ਢੁਕਵਾਂ ਹੁੰਦਾ ਹੈ, ਜਿਸ ਤਰ੍ਹਾਂ ਅਸੀਂ ਪੂਜਾ ਕਰਦੇ, ਪੂਜਾ ਦੇ ਨਾਲ ਨਾਲ ਅਸੀਂ ਬੂਟਿਆਂ ਦਾ ਪ੍ਰਸ਼ਾਦ ਵੀ ਵੰਡੀਏ।
लो जी भगवान शंकर जी का ध्यान कर।
ਹਰ ਕੋਈ ਬੰਦਾ ਸ਼ਰਧਾ ਦੇ ਨਾਲ ਇਹ ਪਲਾਂਟਸ ਲਗਾਏ, ਤਾਂ ਜੋ ਅਸੀਂ ਪਟਿਆਲਾ ਹੀ ਨਹੀਂ, ਪੰਜਾਬ ਹੀ ਨਹੀਂ, ਸਾਰੀ ਦੁਨੀਆ ਨੂੰ ਧਰਤੀ ਮਾਤਾ ਨੂੰ ਗਰੀਨ ਕਰ ਸਕੀਏ ਅਤੇ ਜੀ ਆਕਸੀਜਨ ਦੀ ਘਟਦੀ ਮਾਤਰਾ ਅਤੇ ਕਾਰਬਨ ਡਾਈਆਕਸਾਈਡ ਦੀ ਵੱਧਦੀ ਮਾਤਰਾ ਨੂੰ ਸੰਤੁਲਨ ਕਾਇਮ ਕਰ ਸਕੀਏ ਅਤੇ ਜਿਹੜਾ ਪੋਲਿਊਸ਼ਨ ਵੱਧ ਰਿਹਾ ਹੈ ਇੱਥੇ, ਖਾਸ ਕਰ ਪਟਿਆਲਾ ਦੇ ਵਿੱਚ, ਨਾਨ ਅਟੇਨਮੈਂਟ ਸਿਟੀ ਹੈਗਾ ਇਹ, ਕਾਰਪੋਰੇਸ਼ਨ ਵੀ ਕਰ ਰਹੀ ਹੈ, ਸਾਰੇ ਅਸੀਂ ਉੱਦਮ ਕਰ ਰਹੇ ਨੇ, ਪਰ ਅਸੀਂ ਆਮ ਸ਼ਰਧਾਲੂਆਂ ਨੂੰ, ਸਾਰੇ ਨਾਗਰਿਕਾਂ ਨੂੰ ਅਪੀਲ ਕਰਦੇ, ਆਓ ਵੱਧ ਤੋਂ ਵੱਧ ਪੌਦੇ ਲਗਾਈਏ ਅਤੇ ਆਪਣੇ ਸ਼ਹਿਰ ਨੂੰ ਅਤੇ ਸਾਰੀ ਦੁਨੀਆ ਨੂੰ ਹਰਾ ਭਰਾ ਬਣਾਈਏ ਅਤੇ ਪ੍ਰਦੂਸ਼ਣ ਘਟਾਈਏ।
जो भी कुंडली के अंदर ਕਾਲ ਸਰਪ ਯੋਗ ਹੈਗਾ, ਸੂਰਜ, ਚੰਦਰਮਾ, ਮੰਗਲ, ਬੁੱਧ, ਗੁਰੂ, ਦਸ਼ਮੀ ਰਾਹੂ,
ਕਿਤੇ ਨਾ ਕਿਤੇ ਸਰ ਆਪਾਂ ਗੱਲ ਕਰਦੇ ਹਾਂ ਲੋਕਾਂ ਦੇ ਪ੍ਰਤੀ ਵੀ ਧਾਰਮਿਕ ਸਥਾਨ ਤੋਂ ਦੂਰ ਹੀ ਹੁੰਦੇ ਜਾ ਰਿਹਾ, ਕੋਈ ਕੀ ਰੀਜ਼ਨ ਹੋ ਸਕਦਾ ਹੈਗਾ?
ਧਾਰਮਿਕ
ਧਾਰਮਿਕ ਤੋਂ ਕਿਉਂ ਦੂਰ ਹੀ ਹੁੰਦੇ ਜਾ ਨੌਜਵਾਨ ਪੀੜ੍ਹੀ ਹੈ ਜੋ।
ਸਭੀ ਗ੍ਰਹਿ ਉੱਚ ਹੋ।
ਉਹ ਇਹ ਥੋੜ੍ਹੀ ਅੱਜ ਕੱਲ੍ਹ ਟੈਨਸ਼ਨ ਨੇ, ਸਾਰੀ ਬੇਰੁਜ਼ਗਾਰੀ, ਕਈ ਅਲਾਮਤਾਂ ਨਾਲ ਆਪਾਂ ਜੂਝ ਰਹੇ। ਸੋ ਜੇ ਰੱਬ ਦੇ ਚਰਨਾਂ ਨਾਲ, ਨਾਮ ਨਾਮ ਦੇ ਨਾਲ ਜੁੜਾਂਗੇ, ਭਾਵੇਂ ਕੋਈ ਵੀ ਧਰਮ ਹੈ, ਕਿਸੇ ਵੀ ਧਰਮ 'ਚ ਤੁਸੀਂ ਰਹਿੰਦੇ ਹੋ, ਪ੍ਰਭੂ ਦੇ ਨਾਮ ਦੇ ਨਾਲ ਜੁੜੋ ਅਤੇ ਵੱਧ ਤੋਂ ਵੱਧ ਕੁਦਰਤ ਦੇ ਪ- ਪ੍ਰਕਿਰਤੀ ਨੂੰ ਪਿਆਰ ਕਰੋ, ਵੱਧ ਤੋਂ ਵੱਧ ਪਲਾਂਟੇਸ਼ਨ ਕਰੋ, ਜੰਗਲੀ ਜੀਵਾਂ ਨੂੰ ਪਿਆਰ ਕਰੋ, ਤਾਂ ਤੁਹਾਡੀ ਜਿਹੜੀ ਆਹ ਪ੍ਰਵਿਰਤੀ ਹੈਗੀ ਆ ਧਰਮ ਤੋਂ ਦੂਰ ਹੋਣ ਦੀ, ਇਹ ਆਰਾਮ ਨਾਲ ਹਟ ਜਾਏਗੀ ਅਤੇ ਨਸ਼ਿਆਂ ਤੋਂ ਵੀ ਨੌਜਵਾਨ ਬਚ ਜਾਣਗੇ। ਤਾਂ ਕਿ ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਾਮ ਖੁਮਾਰੀ ਨਾਮ ਨਾਨਕਾ ਚੜੀ ਰਿਹਾ ਦਿਨ ਰਾਤ। ਸੋ ਜੇ ਤੁਸੀਂ ਨਾਮ ਦੇ ਨਾਲ ਜੁੜੋਗੇ, ਪੁੰਨ ਦੇ ਕੰਮਾਂ ਵੱਲ ਜੁੜੋਗੇ, ਪਲਾਂਟੇਸ਼ਨ, ਕੁਦਰਤ ਦੇ ਨਾਲ ਜੁੜੋਗੇ, ਜਾਨਵਰਾਂ ਨੂੰ ਪਿਆਰ ਕਰੋਗੇ, ਤਾਂ ਤੁਸੀਂ ਨੈਚੁਰਲੀ ਜਿਹੜਾ ਤੁਹਾਨੂੰ ਨਸ਼ਿਆਂ ਦੀ ਲੋੜ ਨਹੀਂ ਪਏਗੀ, ਤਾਂ ਜੋ ਜਿਹੜੀ ਵੱਧਦੀਆਂ ਅਲਾਮਤਾਂ ਨੇ ਧਰਮ ਤੋਂ ਦੂਰ ਜਾ ਰਹੇ, ਉਹ ਵੀ ਤੁਹਾਡਾ ਜਿਹੜਾ ਹੈ ਦੂਰ ਹੋ ਜਾਏਗਾ।